ਵੀਰ ਜੀ, ਅੱਜ ਅਸੀਂ ਪਹੁੰਚ ਚੁੱਕੇ ਹਾਂ Jagdeep dairyfarm ਤੇ। Jagdeep dairyfarm ਤੇ ਵੀਡੀਓ ਵੇਖਣ ਵਾਲਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਤੇ ਅੱਜ ਅਸੀਂ ਹਰਿਆਣੇ ਤੋਂ ਚੰਗੀਆਂ ਤੋਹਫੇ ਚੋਟੀ ਦੀਆਂ ਮਈਆਂ ਲੈ ਕੇ ਪਹੁੰਚ ਚੁੱਕੇ ਹਾਂ। ਵੱਡੀਆਂ ਸੁਪਰਸਟਾਰ ਮੇਲੇ 'ਚ ਆਉਣ ਵਾਲੀਆਂ ਝੋਟੀਆਂ ਜਗਦੀਪ ਬਾਈ ਅੱਜ ਲੈ ਕੇ ਪਹੁੰਚ ਚੁੱਕੇ ਨੇ। ਤੇ ਅੱਜ ਤੁਹਾਨੂੰ ਕਰਾਉਂਦੇ ਜਗਦੀਪ ਬਾਈ ਨਾਲ ਗੱਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। Jagdeep dairy farm ਵੇਖਣ ਵਾਲਿਆਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ, ਜਿਨ੍ਹਾਂ ਸਾਨੂੰ ਇੰਨਾ ਮਾਣ ਤੇ ਵੀਰ ਪਿਆਰ ਬਖਸ਼ਿਆ।
ਹਾਂਜੀ ਹਾਂਜੀ।
ਅੱਜ ਪਰਮਾਤਮਾ ਦੀ ਮਿਹਰ ਨਾਲ ਸਾਡੇ ਕੋਲ ਝੋਟੀਆਂ ਦੂਜਿਆਂ ਦਾ ਜਿਹੜੀਆਂ ਸੂਈਆਂ, ਚਾਰ ਤਾਜ਼ੀਆਂ ਸੂਈਆਂ, ਦੋ ਗੱਬਣਾ ਵੀਰੇ, ਬਾਕੀ ਖਾਸ ਤੋਕੜਾਂ ਗੱਬਣਾ ਜਿਹੜੀਆਂ ਸਾਡੇ ਫਾਰਮ ਤੇ ਗਈਆਂ, ਤਿੰਨ ਤੋਕੜਾਂ ਗੱਬਣਾ ਵਿੱਚ ਦਿਖਾਵਾਂਗੇ।
ਹਾਂਜੀ ਜੀ।
ਆਓ ਝੋਟੀ ਨਾਲ ਇਹ ਕਰਦੇ ਆ। ਇਹ ਪਹਿਲੇ ਨੰਬਰ ਵਾਲੀ, ਪਹਿਲੇ ਨੰਬਰ ਵਾਲੀ।
ਇਹ ਪਹਿਲੇ ਨੰਬਰ ਵਾਲੀ।
ਇਹ ਵੀਰ ਜੀ, ਇਹ ਝੋਟੀ ਸੂਈ ਨੂੰ ਅੱਜ ਪੰਜਵਾਂ ਕੁ ਦਿਨ ਸੂਈ ਨੂੰ ਆ, ਤੇ ਅੱਜ ਦੀ ਘੜੀ ਦੇ ਵਿੱਚ ਵੀਰੇ ਖਾਲੀ ਹੁੰਦੇ ਆ ਸਾਰੀ 15 ਤੋਂ 16 ਕਿਲੋ ਬੋਲੇ ਤੇ ਚਲ ਗਈ ਆ।
ਹਾਂਜੀ ਹਾਂਜੀ।
ਇਹਦੀ ਉਮੀਦ ਰੱਖਦੇ ਆ ਵੀ ਮਤਲਬ 22 ਤੋਂ 23 ਕਿਲੋ ਦੁੱਧ ਦੀ ਝੋਟੀ ਸਾਡੀ ਚਵਾਏਗੀ ਵੀਰੇ।
ਬਾਕੀ ਬਾਈ ਜੀ ਥੱਲੋਂ ਵੀ ਥਾਲੇ ਵੀ ਸਾਫ, ਆਰਡਰ ਵੀ ਮੈਂ
ਐ ਥਣ ਥੁਣ ਵਧੀਆ ਵੀ ਇੱਥੋਂ ਤੇ ਲੱਗਾ, ਮਗਰ ਵੀਰੇ ਦੇ ਕੱਟਾ ਦਦੀਆਂ, ਬਾਕੀ ਤੋੜ ਕੇ ਦਿਖਾਉਂਦੇ ਲੰਮੀ ਚੌੜੀ।
ਚੋਬਰ ਆ ਗਿਆ ਮਗਰ ਕਟਾ,
ਹਾਂਜੀ ਹਾਂਜੀ। ਤੇ ਬਾਕੀ ਆਪਣੇ
ਸੋਹਣੀ ਸੁਨੱਖੀ ਫੁੱਲ ਵੱਡੀ ਮੈਂ।
ਤੋੜ ਕੇ ਬਾਕੀ ਵੀਰੇ ਇਹ ਵੱਡਾ ਜਹਾਜ਼, ਜਿਹੜਾ ਜਹਾਜ਼ ਹੈ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ।
ਤੇ ਪਰਮਾਤਮਾ ਸੁੱਖ ਰੱਖੇ ਵੀਰੇ, ਇੰਨਾ ਕੁ ਤੇ ਮਾਣ ਤੇ ਮੱਝ ਤੇ ਮਾਣ ਹੈ ਵੀ ਮਤਲਬ 20 ਤੋਂ 22 ਕਿਲੋ ਮਤਲਬ ਦੁੱਧ ਚਵਾਊਗੀ। ਅੱਜ ਦੀ ਘੜੀ ਦੇ ਵਿੱਚ ਵੀਰੇ ਜਿਹੜੀ ਤਾਜ਼ੀ ਸੂਈ ਮਤਲਬ 15 16 ਕਿਲੋ ਤੇ ਚੱਲਦੀ ਨਾ, ਉਹਦੀ ਐਸਟੀਮੇਟ ਹੁੰਦੀ ਹੈ ਵੀ ਉਹ ਮਤਲਬ ਵੀ ਲੰਮਾ ਦੁੱਧ ਦੇ ਸਕਦੀ ਝੋਟੀ ਵੀਰੇ ਦੀ।
ਹਾਂਜੀ ਹਾਂਜੀ। ਜੇ ਬਾਈ ਜੀ ਆ ਮਈਆਂ ਨੇ ਦੁੱਧ ਨਾ ਚਵਾਇਆ ਤੇ ਫਿਰ ਚਵਾਉਣਾ ਵੀ ਕਿੰਨਾ ਮਈਆਂ ਨੇ।
ਸਹੀ ਗੱਲ, ਸਹੀ ਗੱਲ ਵੀਰੇ ਦੀਆਂ। ਆਪਣੇ ਵੱਲੋਂ ਵੀਰੇ ਮਿਹਨਤ ਕਰਕੇ ਇਸੇ ਕਰਕੇ ਮਤਲਬ ਐ ਯਾਦ ਹੈ ਥੋੜਾ ਬੱਚੇ ਕਰਕੇ ਜਾਂਦੀ ਵੀਰੇ ਦੀ।
ਹਾਂਜੀ ਹਾਂਜੀ।
ਮਤਲਬ ਐਡੀ ਝੋਟੀ ਵੀਰੇ ਪਾਲਣ ਲੱਗੇ ਟਾਈਮ ਲੱਗਦਾ ਵੀਰੇ ਦੀਆਂ।
ਤੇ
ਸਭ ਤੋਂ ਖਾਸ ਤੇ ਜੀ ਇਹ ਵੀਰੇ ਐ ਜੈਡ ਬਲੈਕ ਜਾਮਨ ਦੀ ਆ, ਪਿਓਰ ਬਰੀਡ ਦੇ ਵਿੱਚ ਵਾਜੇ ਵੀਰੇ ਦੀਆਂ। ਖਾਸ ਤੇ ਇਹ ਹੁੰਦੀ ਵੀ ਇੱਕ ਵਾਲ ਵੀ ਨਹੀਂ ਕਿਤੇ ਵੀਰੇ ਚਿੱਟਾ ਐ, ਜਾਮਨ ਵਰਗੀ ਇਹਦੀਆਂ।
ਹਾਂਜੀ ਹਾਂਜੀ।
ਜੇ ਥਣ ਚੱਡੇ ਦੀ ਗੱਲ ਕਰਦੇ ਆ ਵੀਰੇ, ਥਣ ਤੇ ਪ੍ਰਮਾਤਮਾ ਰੱਖੇ ਵੀ ਇਹੋ ਜਿਹਾ ਲੇਵਾ ਇਹ ਕਰਮਾਂ ਵਾਲੀ ਨੂੰ ਲੱਗਦਾ, ਜਿਹੜੀ ਗੱਲ ਕਰਨ ਵਾਲੀ ਹੈ।
ਕਿਸੇ ਕਿਸੇ ਨੂੰ ਲੱਗਦਾ ਇਹੋ ਜਿਹਾ।
ਸਹੀ ਗੱਲ ਹੈ, ਸਹੀ ਗੱਲ ਵੀਰੇ।
ਤੇ ਕੀ ਕੀਮਤ ਕਰਦੇ ਇਹਦੀ?
ਕੀਮਤ ਵੀਰੇ ਵੇਖ ਪ੍ਰਮਾਤਮਾ ਮੇਰੇ ਵੀਰੇ, ਮੁੱਲ ਤੇ ਅੱਜ ਦੀ ਘੜੀ ਦੇ ਵਿੱਚ 3 ਲੱਖ ਦੀ ਮੈਂ ਦਵਾਂਗੇ ਵੀਰੇ ਦੀਆਂ।
ਹਾਂਜੀ। ਤੇ ਕੋਈ ਛੋਟ
ਤੇ ਕੱਲ ਦਾ ਤੇ ਵੀਰੇ ਜੇ ਮੰਨ ਲਾ ਤਿਆਰ ਦੁੱਧ ਤੇ 20 22 ਕਿਲੋ ਚੱਲ ਗਈ, ਫਿਰ ਮੁੱਲ ਇਹਦਾ ਅਲੱਗ ਹੋਏਗਾ ਵੀਰੇ ਦੀਆਂ। ਅੱਜ ਹਾਂ ਹਾਂ, ਤੇ ਅੱਜ 3 ਲੱਖ ਰੁਪਏ ਦਵਾਂਗੇ ਤੇ ਵੀਰੇ ਦੀਆਂ।
ਉਹ ਫੋਨ ਤੇ ਕਰ ਲਓ ਫਿਰ। ਅੱਛਾ ਅੱਛਾ।
3 ਲੱਖ ਦੀ ਦਵਾਂਗੇ, ਕੋਈ ਆਏ ਦੇ ਗਾਹਕ ਦਾ ਉਹ ਮਾਨਤਾਨ ਕਰ ਦਾਂਗੇ। ਆਹ ਰਾਤ ਝੋਟੀ ਸੂਈ, ਅੱਜ ਸੂਈ ਵੀਰੇ ਦੀਆਂ।
2 ਨੰਬਰ ਵਾਲੀ
ਹਾਂ, ਇਹ ਅੱਜ ਝੋਟੀ ਸੂਈ ਆ ਤੇ ਜੇਰ ਜੂਰ ਪਾਤੀ ਵੀਰੇ ਝੋਟੀ ਨੇ ਦੀਆਂ, ਪਰਮਾਤਮਾ ਰੱਖੇ।
ਨਾੜਾਂ ਵਾਲੀ ਝੋਟੀ ਆ ਗਈ।
ਤੇ ਇਹ ਵੀ 20 ਤੋਂ 22 ਕਿਲੋ ਦੁੱਧ ਦਊਗੀ ਆਰਾਮ ਨਾਲ ਦੇ ਦੀ। ਠੰਡੀ ਠੁੰਡੀ ਬਹੁਤ ਜ਼ਿਆਦਾ ਝੋਟੀ ਦਿੰਦੀ ਆ। ਤੇ ਬਾਕੀ ਇਹ ਵੀ ਖੋਲ ਕੇ ਦਿਖਾਉਂਦੇ ਆ ਤੁਹਾਨੂੰ।
ਹਾਂਜੀ ਹਾਂਜੀ। ਬਾਕੀ ਥਣ ਵੀ ਬਹੁਤ ਵਧੀਆ ਆ ਗਏ ਆ।
ਬਾਕੀ ਬਹੁਤ ਚੰਗੀ ਵੀਰੇ, ਜੇਰ ਜੂਰ ਪਾਤੀ ਆ, ਮਨੇਰੇ 5 ਵਜੇ ਨਾਲ ਸੂਈ ਆ।
ਹਾਂਜੀ ਹਾਂਜੀ, ਮੋਟੇ ਮੋਟੇ ਥਣ ਲੱਗੇ ਵਧੀਆ। ਬਾਈ ਜੀ ਚਵਾਈ ਕਿੱਦਾਂ? ਬਾਈ ਜੀ ਚਵਾਈ ਚੂਈ ਦੀ ਕਿੱਦਾਂ ਗਾੜ ਪਛਾੜ?
ਜੂਨ ਜਾਣਾ ਹੈ ਵੀਰੇ, ਓਕੇ। ਜਿਹੜੀ ਗੱਲ ਕਰਨ ਵਾਲੀ ਵੀਰੇ, ਇਹ ਤਾਂ ਨਾ ਵੀਰੇ ਪਰਮਾਤਮਾ ਸੁੱਖ ਰੱਖੇ, ਇਹ ਮੈਂ ਨੂੰ ਕੋਈ ਵਿਰਲੀ ਨੂੰ ਲੇਵਾ ਇਹੋ ਜਿਹਾ ਲੱਗਦਾ ਵੀਰੇ।
ਮੈਂ ਨਾ ਵੀਰ ਜੀ ਇਹ ਹਰਿਆਣੇ ਦੇ ਬੰਬ ਹੀ ਲੈਣ ਤੇ ਤੁਸੀਂ ਯਾਰ ਕੀ
ਦੱਸ ਦੇਣੀ ਆ ਇਹ ਕਹਿੰਦੇ ਹੁੰਦੇ ਵੀ ਐ ਵੱਡੇ ਵੱਡੇ ਵੀਰੇ ਜਿਹੜੇ ਦਾਦੀ ਇੱਕ ਗੱਭਣ ਮੈਂ ਲਈ ਵੀਰੇ, ਸਾਡੇ ਕੋਲ ਆਣ ਕੇ ਸੂਈ ਰਾਤ।
ਨਾੜਾਂ ਵਾਲਾ
ਤੇ ਜੇ ਨਾੜਾਂ ਦੀ ਗੱਲ ਕਰਦੇ ਆ ਵੀਰੇ, ਹਲੋ ਇੰਨੀ ਕਾ ਮੈਂ ਨੂੰ ਨਾੜਾਂ ਨੂੜਾਂ ਕੋਈ ਹਿਸਾਬ ਨਹੀਂ ਆ। ਮੁੱਲ ਕਰਨ ਨੂੰ ਵੀਰੇ ਇਹ ਮੈਂ ਦਾ 10 ਲੱਖ, ਇਹ ਮੈਂ ਤਾਂ 10 ਲੱਖ ਮੰਗ ਲਾ, 11 ਲੱਖ ਮੁੱਲ ਮੰਗ ਲਾ, ਮੁੱਲ ਤੇ ਵੇਖ ਵੀਰੇ ਅੱਜ ਬਾਜ਼ਾਰ ਇੰਨਾ ਮੈਂ ਤਾਜੀ ਸੂਈ ਦਾ, ਜੇ ਦੁੱਧ ਤੇ ਮੈਂ ਤੇ ਜਿੱਦਣ ਜਿੱਦਣ ਮੈਂ 22 23 ਕਿਲੋ ਦੁੱਧ ਕਰ ਗਈ ਵੀਰੇ, ਇਹ ਨਹੀਂ ਵੀ ਜ਼ਿਆਦਾ ਮੁੱਲ ਮੰਗਿਆ ਵੀ ਇਹ ਜ਼ਿਆਦਾ ਬਹੁਤੀਆਂ ਚੰਗੀਆਂ ਮਈਆਂ ਹੁੰਦੀਆਂ।
ਬਰੀਡ ਫੁੱਲ ਬਾਈ ਜੀ। ਹਾਂਜੀ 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 ਹਾਂਜੀ।
ਇਹ ਵੀਰੇ ਵੇਖ ਮੈਂ ਨੂੰ ਜਿੰਨਾ ਕੁ ਇਹ ਰੱਬ ਨੇ ਲਾਇਆ, ਇਹ ਮੈਂ ਦੇ ਦਾਂਗੇ ਵੀਰੇ 2.5 ਲੱਖ ਦੀ ਦਦੀਆਂ, 2.5 ਲੱਖ ਦੀ ਦੇ ਦਾਂਗੇ।
2.5 ਲੱਖ ਦੀ
ਮੁਕਾਬਲਾ ਕਰੂ ਵੱਡੀਆਂ ਤੋਂ ਪਰੇ ਨੂੰ, ਇੱਥੇ ਐਨੂੰ ਕੈਮਰਾ ਘੁਮਾ ਕੇ ਦਿਓ, ਵੱਡੀਆਂ ਨੂੰ ਵੀ ਮੁਕਾਬਲਾ ਕਰੂ।
HF ਵਾਲਾ ਲੇਵਾ ਲੱਗਾ ਇਹਨੂੰ ਚੰਦਰੀ ਨੂੰ, ਇਹ ਫੁੱਟ ਫੁੱਟ ਬਾਹਰ ਨੂੰ ਤੁਰੀ ਫਿਰਦੀ ਹੈ।
ਪਰ ਇੱਥੇ ਤਾਂ ਇੰਨਾ ਕਮਾਣ ਵੀਰੇ, ਇਹ ਮੈਂ ਤੇ ਇੰਨਾ ਕਮਾਣ ਹੈ ਨਾ ਵੀਰੇ, ਇਹ ਮੈਂ ਨਾ ਭਾਵੇਂ ਕੋਈ ਜਿੱਡੀ ਮਰਜ਼ੀ ਮਹਿੰਗੀ ਤੋਂ ਮਹਿੰਗੀ ਮਹੀਂ ਇਹਦੇ ਨਾਲ ਚਵਾਲੇ ਵੀਰ ਮੈਂ ਦਾ ਦੀਆਂ, ਇਹਦੇ ਨਾਲ ਜਿਹੜੀ ਮਰਜ਼ੀ ਮਹੀਂ ਚਵਾਲੇ ਵੀਰੇ।
ਹਾਂਜੀ, ਇਹਦੇ ਨਾਲ
ਅੱਜ ਤੋਂ 10 ਦਿਨਾਂ ਦਾ ਆਫਰ ਦੇ ਦਾਂਗੇ, ਜਿਹੜਾ ਆਫਰ ਚਾਰਜ ਜੇ ਮਹੀਂ ਨਾ ਮਹੀਂ ਦੇ ਨਾਲ ਚਵਾ ਦੇ ਜਿਹੜਾ ਮਰਜ਼ੀ ਵੀਰੇ, ਜਿੰਨਾ ਮੈਂ ਥੱਲੇ ਦੁੱਧ ਵੀਰੇ ਦੇ।
ਓਪਨ ਚੈਲੰਜ। ਹਾਂਜੀ ਹਾਂਜੀ, ਇਹ HF ਗਾਈਆਂ ਨੂੰ ਲੇਵਾ ਲੱਗਦਾ ਇਹ।
ਤੇ ਬਾਕੀ ਐ ਇੱਥੇ ਮੈਂ ਨਾ ਵੀਰੇ ਪਰਮਾਤਮਾ ਮਿਹਰ ਰੱਖੇ ਵੀਰੇ, ਪਹਿਲਣ ਕੱਟੀ ਨੇ 21 ਕਿਲੋ 20 ਕਿਲੋ ਦਿੱਤਾ ਸੀ। ਬਾਕੀ ਸਾਡੇ ਕੋਲ ਜੇ ਵੀਰ ਭਰਾ ਨੇ ਲੈਣਾ, ਸਾਡੇ ਕੋਲ ਦਾ ਰਿਕਾਰਡ ਸਾਰਾ ਸਾਰਾ ਪਹਿਲਾਂ ਹੈਗਾ ਜੀ, ਹਿਸਾਬ ਤੋਂ ਝੋਟੀ ਲਈ ਵੀਰੇ ਦੀ ਆਪਾਂ।
ਹਾਂਜੀ ਹਾਂਜੀ, ਇਹ ਵੀਡੀਓ ਵੀ ਮਿਲ ਜੇਗੀ ਪੁਰਾਣੀ ਦੀ।
ਇਹਦੀ ਵੀ ਪੁਰਾਣੀ ਵੀਡੀਓ, ਪਹਿਲਣ ਕੱਟੀ ਦੀ ਪੁਰਾਣੀ ਵੀਡੀਓ ਵੀ ਮੰਨ ਲਾ ਮਿਲ ਜੇਗੀ, ਜਿਹੜੀ ਗੱਲ ਕਰਨਾ। ਤੇ ਦੂਜੇ ਸੂਏ ਸੂਈ ਆ, ਰਾਤ ਦੀ ਸੂਈ ਆ, ਤੇ ਜਿਹਦੇ ਆਹ ਜੇ ਦੂਰ ਪੈ ਗਈ, ਇਹ ਤੇ ਪ੍ਰਮਾਤਮਾ ਰੱਖੇ।
ਤੇ ਜੇਰ ਜੂਰ ਪਾਤੀ ਵੀਰ ਜੀ।
ਇਹਦੇ ਮੰਨ ਲਾ ਵੀ ਤੁਹਾਨੂੰ ਦੱਸਾਂ ਵੀ ਮੰਨ ਲਾ ਵੀ ਇਹਦਾ ਮੁੱਲ ਜਿਹੜਾ ਪਾਇਆ 2.5 ਲੱਖ ਰੁਪਈਆ, 2.5 ਲੱਖ ਦੀ ਦੇ ਦਾਂਗੇ ਵੀਰੇ।
ਮੋਟੇ ਮੋਟੇ ਥਣ ਵਧੀਆ ਵਧੀਆ ਆ ਗਏ, ਕੁਆਲਿਟੀ।
ਇਹ ਆਫਰ ਜਿਹਨੇ ਚੁੱਕਣੀ ਚੁੱਕ ਸਕਦਾ, ਤੇ ਜੇ 2.5 ਲੱਖ ਦੀ ਦੇ ਦਾਂਗੇ ਇਹ ਝੋਟੀ ਦਾ।
2.5 ਲੱਖ ਦੀ ਇਹ ਤੋਕੜੀ ਬਾਈ ਜੀ ਲੈ ਲਓਗੇ ਬਾਅਦ ਚੋਂ।
ਉਹ 2 ਲੱਖ ਦੀ ਤੋਕੜ ਲੈ ਲਾਂਗੇ ਵੀਰ ਜੀ। ਬਾਕੀ ਇੱਕ ਗੱਲ ਇਹ 'ਚ ਹੋਰ ਹੈਗੀ ਵੀਰੇ, ਦੱਸ ਨਹੀਂ ਆ, ਇਹਦੇ ਵਿੱਚ ਇੱਕ ਹੋਰ ਖਾਸ ਤੇ ਵੀਰੇ ਦੀਆਂ, ਇਹ ਪ੍ਰਮਾਤਮਾ ਰੱਖੇ ਜਿੱਦਣ ਲਾਈਵ ਚੱਲ ਗਈ, ਇਹਨਾਂ ਨਹੀਂ ਪਤਾ ਵੀਰੇ 2.5 ਤੋਂ 10 ਲੱਖ ਦੀ ਵੀ ਹੋ ਸਕਦੀ, ਜਿਹੜੀ ਗੱਲ ਕਰਨ ਵਾਲੀ ਆ।
ਸਾਰਾ ਸੂਆ ਚੋ ਕੇ 2 ਲੱਖ ਦੀ ਬਾਈ ਲੈਣੀ। ਹਾਂਜੀ ਹਾਂਜੀ ਹਾਂਜੀ
ਪਰ ਅੱਜ ਦੀ ਘੜੀ ਤੇ ਗੱਬਣ ਗੱਬਣ ਸਮਝ ਲਓ ਰਾਤ ਦੀ ਸੂਈ ਆ।
ਬਾਈ ਜੀ, ਵਿਸਾਖੀ ਦੇ ਇਦਾਂ ਦੀਆਂ ਮਿਲਣੀਆਂ ਨਹੀਂ ਕਿਤੇ ਝੋਟੀਆਂ ਇਹੋ ਜਿਹੀਆਂ।
ਨਾ ਵੀਰੇ, ਇਹਦੇ ਨਾਲ ਦੀ ਆਪ ਬੰਬ ਬਾਹਰ ਵੀਰ ਬਾਹਰੋਂ ਲੈਣੇ ਪੈਣੇ ਵੀਰੇ, ਆਪ ਇਹਨਾਂ ਦੇ 4-4 ਲੱਖ ਦੇ ਖਰਚਣੇ ਪੈਸੇ ਦੇਣੇ ਵੀਰੇ।
ਹਾਂਜੀ ਹਾਂਜੀ, 3 ਨੰਬਰ ਵਾਲੀ ਆ ਗਈ ਬਾਈ ਜੀ।
3 ਨੰਬਰ ਵਾਲੀ ਆ ਗਈ ਝੋਟੀ ਵੀਰੇ, ਕੱਚੀ ਆ, 15 ਦਿਨ ਦੀਆਂ, ਤੇ ਇਹ ਮੇਲੇ ਤੇ ਤਿਆਰ ਹੋਣੀ ਹੈ ਝੋਟੀ ਵੀਰੇ। ਇਹ ਤੇ ਪਰਮਾਤਮਾ ਸੁੱਖ ਰੱਖੇ ਵੀ ਮੇਲੇ ਤੇ ਪਾਵਾਂਗੇ ਵੀਰੇ, ਇਹ ਵੀ ਕੱਟੀ ਹਾਂ ਵਿਸਾਖੀ ਵਾਸਤੇ।
ਹਾਂਜੀ, ਇਹ ਵਿਸਾਖੀ ਦੇ ਮੇਲੇ ਤੇ
ਜਿਹਦੇ ਜਿਹਦੇ ਵੇਗੀ ਵੀਰੇ ਵੇਚ ਦਾਂਗੇ, ਤੇ ਜੇ ਨਹੀਂ ਤੇ
ਬਾਈ ਜੀ ਸਿੰਘ ਵੀ ਕੁਆਲਿਟੀ ਬਰੀਡ ਦੇਖੋ, ਫੇਸ ਕੁਆਲਿਟੀ ਇਹਦੀ।
ਇਹ ਉੱਥੇ ਮੇਲੇ ਤੇ ਪਾ ਦਾਂਗੇ ਵੀਰੇ ਦੀਆਂ।
ਇਹ
ਇਹਦਾ ਵੀਰੇ ਆਪਾਂ ਮੇਲੇ ਤੇ ਮੁੱਲ ਨਹੀਂ ਨੰਗਾ ਕਰਦੇ, ਇਸ ਕਰਕੇ ਵੀ ਜੇ ਤੇ ਤਿਆਰ ਹੋ ਗਈ ਫਿਰ ਉੱਥੇ ਤੁਹਾਨੂੰ ਪਤਾ ਮੇਲੇ ਤੇ ਪਾਉਣੀ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ ਬਾਈ ਜੀ, ਅਜੇ 15 ਦਿਨ ਲੈਣੇ, ਪਤਾ ਨਹੀਂ ਕੀ ਦਾ ਕੀ ਕਰ ਦੇਣਾ, ਸੱਪ ਕਿਹੜੇ ਕੱਢਣੇ ਇਹਨੇ।
ਇਹ ਇਹ ਤਾਂ ਵੀਰੇ ਲਾਲ ਚੱਡੇ ਵਾਲੀ ਆ, ਲਾਲ ਚੱਡੇ ਵਾਲੀ ਵੀਰੇ ਮੈਂ ਨਹੀਂ ਥੋੜੀ ਕੀਤਾ ਮਾੜੀ ਨਿਕਲਦੀ, ਥਣ ਥੁਣ ਵੀ ਬਹੁਤ ਸੋਹਣਾ।
ਹਾਂਜੀ, ਆ ਬੜਾ ਬਿੰਦੀਆਂ ਵਾਲਾ ਚੱਡਾ ਆ ਗਿਆ।
ਇਹਨੂੰ ਵੀ ਸਭ ਤੋਂ ਖਾਸ ਤੇ ਵੀਰੇ ਅਸੀਂ ਉਹ ਮੈਂ ਲੈਣੇ ਜਿਹੜੇ ਚੱਡੇ ਦੇ ਥੱਲੇ ਨਾੜਾਂ ਨੂੜਾਂ ਚੰਗੀਆਂ ਮੈਂ ਇਹਨੂੰ ਲੱਗੀਆਂ ਹੋਣ, ਤੇ ਦੁੱਧ ਵੀ ਮੈਂ ਉਹੀ ਦੇ ਸਕਦੀ ਵੀਰੇ ਦੀਆਂ।
ਹਾਂਜੀ ਹਾਂਜੀ ਬਾਈ ਜੀ,
ਬਾਕੀ ਜੇ ਸਿੰਗ ਗੱਲ ਕਰੀਏ, ਰਿੰਗ ਵਾਲਾ ਸਿੰਗ ਆ, ਉੱਚੀ ਉੱਚੀ ਲੰਮੀ ਸੋਹਣੀ ਦਦੀਆਂ।
ਕੁਆਲਿਟੀ ਫੁੱਲ ਆ ਬਰੀਡ, ਪਿੱਠ ਪੂੜਾ ਵੇਖੋ ਕਿੰਨਾ ਚੌੜਾ।
ਤੇ ਜੇ ਵੀਰ ਭਰਾ ਨੇ ਲੈਣੀ ਹੋਵੇ ਤੇ ਆਪਾਂ ਫੋਨ ਤੇ ਦਾ ਰੇਟ ਵੀ ਦੱਸਾਂਗੇ ਵੀਰੇ ਜੀ।
ਇਹਦਾ ਰੇਟ ਫੋਨ ਤੇ?
ਹਾਂ, ਇਹਦਾ ਫੋਨ ਤੇ ਦੱਸਾਂਗੇ ਵੀਰੇ ਦੀਆਂ।
ਹਾਂਜੀ, ਅੱਗੇ ਆ ਗਈ 4 ਨੰਬਰ ਤੇ।
ਅੱਗੇ 4 ਨੰਬਰ ਆ ਗਈ ਵੀਰੇ। ਅੱਜ 15 ਆ ਖੋਲੇ ਵੀਰ ਜੀ ਵਾਲੀ। ਅੱਜ 15 ਦਿਨ ਹੋ ਗਏ ਵੀਰ ਮੈਂ ਸਾਂਭਦੇ ਨੂੰ ਦੀਆਂ। ਚੰਗੀ ਕਰਕੇ ਗੱਲ ਨੂੰ ਲਾਈਏ, ਜੇ ਉਹੋ ਜਿਹੀ ਹੁੰਦੀ ਤੇ ਹੁਣ ਕਿਹਦੇ ਤੇ ਤੋਤੇ ਬੁਲਾ ਦਿੰਦੇ ਵੀਰ ਦੀਆਂ।
ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ ਬਾਈ ਜੀ।
ਤੇ ਜੇ ਇਹਦੀ ਨਾੜਾਂ ਦੀ ਗੱਲ ਕਰਦੇ ਆ ਵੀਰੇ,
ਬਰੀਕੀ ਬਹੁਤ ਝੋਟੀ 'ਚ।
ਹਾਂ, ਚਾਰ ਸਵੇਰੇ ਨਾੜਾਂ ਹੀ ਨਾੜਾਂ ਦੇ ਚੱਡੇ ਤੇ ਲਾਈ।
ਇੱਕ ਮਿੰਟ ਖਿਲਾਰਿਓ ਵੀਰ ਜੀ। ਨਾੜਾਂ ਵੀ ਫੁੱਲ ਆ ਗਈਆਂ, ਕੁਆਲਿਟੀ ਸਿੰਗ ਕੁਆਲਿਟੀ ਦੇਖੋ ਬਾਈ ਜੀ। ਇਹੋ ਜਿਹੇ ਕਿਤੇ ਤੋਹਫੇ ਨਹੀਂ ਲੱਭਣੇ, ਸੁਪਰ ਸਟਾਰ ਝੋਟੀਆਂ ਇੱਧਰ ਦੀਆਂ।
ਇਹ ਤਾਂ ਵੀਰੇ ਪਰਮਾਤਮਾ ਮੇਰੇ ਲੱਗੇ ਵੀਰੇ, ਇਹਦੇ ਨਾਲ ਲੋਕਾਂ ਨੇ ਤੇ 5-5 10-10 ਲੱਖ ਰੁਪਈਆ ਮੁੱਲ ਮੰਗਣਾ, ਆਪਾਂ ਮੈਂ ਦੇ ਦਾਂਗੇ ਵੀਰੇ 3 ਲੱਖ ਦੀ ਮੈਂ ਦੇ ਦੀਆਂ।
ਆਪਾਂ ਜਿਹਾ ਜੀ ਕਰਕੇ ਦੇਣੀ ਹੈ।
ਜੈ 3 ਲੱਖ ਦੀ ਮੈਂ ਦੇ ਦਾਂਗੇ। ਇਹ ਵੀ ਪਹਿਲਣ ਕੱਟੀ ਨੇ 10 18 19 ਕਿਲੋ ਦੁੱਧ ਕੱਢਿਆ, ਪਰਮਾਤਮਾ ਸੁੱਖ ਰੱਖੇ ਵੀਰ।
ਨਾੜਾਂ ਵਾਲਾ ਚੱਡਾ ਆ ਗਿਆ।
20 ਤੋਂ ਪਾਰ ਚੱਲੇਗੀ ਜਿਹੜੀ ਗੱਲ ਕਰਨ ਵਾਲੀ ਆ। ਬਾਕੀ ਜਿਹੜੀ ਮੈਂ ਇਹਨੂੰ ਵੀਰੇ ਆਪਾਂ ਹੱਥ ਪਾ ਲਈਏ, ਆਪਾਂ ਮੰਨ ਲਓ ਚੰਗੀ ਮੈਂਹ ਨੂੰ ਹੱਥ ਪਾਉਂਦੇ ਵੀਰ, ਚੰਗੀ ਮੈਂਹ ਤੋਂ ਪਿੱਛੇ ਨਹੀਂ ਹਟਦੇ, ਰੁਪਈਏ ਰੁਪਈਏ ਲਾਉਣਾ ਜਿਹੜੀ ਗੱਲ ਕਰਨਾ ਚੰਗੀ।
ਹਾਂਜੀ ਹਾਂਜੀ, ਥਾਂ ਲੇਵੇ ਤਾਂ ਸਾਫ ਝੋਟੀ ਇਹ ਤੇ ਉਹਦੇ ਰੁਪਈਏ ਲਾਉਂਦਾ ਸੰਗ ਵੀ ਨਹੀਂ ਆਉਂਦੀ।
ਮੈਂ ਨਾ ਵੀਰੇ ਜਿੱਦਣ ਸੂ ਪਈ ਨਾ, ਇਹਨੂੰ ਬਾਜ਼ਾਰ ਛੱਡ ਕੇ ਭਾਵੇਂ ਇਹਦਾ 15 ਲੱਖ ਮੰਗੀ ਜਾ ਵੀਰੇ।
ਹਾਂਜੀ ਜੀ, ਆ ਵੇਖੋ ਬਾਹਰ ਫੁੱਟ ਫੁੱਟ ਬਾਹਰ ਆਉਂਦੀ ਇੱਧਰੋਂ।
ਤੇ ਬਾਕੀ ਮੈਂ ਮੁੱਲ ਮੰਗਾਉਂਦੀ ਵੀਰੇ, ਜਿਹੜੀ ਜਿਹੜੀ ਗੱਲ ਕਰਨ ਵਾਲੀ ਆ, ਜਿੰਨੀ ਸਾਫ ਸੁਥਰੀ ਆ, ਨਾੜਾਂ ਨੂੜਾਂ ਬਹੁਤ ਚੰਗੀਆਂ ਲੱਗੀਆਂ ਵੀਰੇ। ਗਾੜੀ ਕੱਟੀ ਆ ਗਈ ਵੀਰੇ, ਦੋ ਦੰਦ ਕੱਟੀ ਦਿੰਦੀਆਂ ਇਹ ਦੋ।
ਬਰੀਡ ਬਹੁਤ ਬਾਈ ਜੀ, ਬਰੀਕੀ ਬਹੁਤ ਝੋਟੀ 'ਚ,
ਆਪਾਂ ਨੇ ਵੀਰੇ ਜਿੰਨਾ ਵੀ ਸਾਫ ਸੁਥਰਾ ਮਾਲ ਲਵਾਂਗੇ। ਇਹ ਦੋ ਦੰਦ ਕੱਟੀ ਆ ਗਈ ਵੀਰੇ, ਜਮਾਂ ਵੀ ਇਹ ਨਹੀਂ ਹੈਗਾ ਵੀ ਇਹਨੂੰ ਬੱਚਾ ਲਾ ਲਾ, ਇਦਾਂ ਹੀ ਵੇਖ, ਇਦਾਂ ਇਦਾਂ ਹੀ ਬਹਿ ਜਾ ਥੱਲੇ ਵੀਰੇ, ਇੱਥੋਂ ਪਤਾ ਲੱਗ।
ਠੰਡੀ। ਐ ਜੀ ਇੱਧਰ ਦੀਆਂ ਮਈਆਂ ਥੱਲੇ ਐ ਬਹਿੰਦੇ ਤੇ ਹੁਣ ਕਿਤੇ ਤੇ ਕਿਤੇ ਹੋਣਾ ਸੀ।
ਨਹੀਂ ਨਹੀਂ ਨਹੀਂ, ਆ ਵੇਖੋ ਵੀਰੇ, ਇਦਾਂ ਹੀ ਧਾਰ ਦੇ ਕੇ ਬਹਿ ਜਾ ਤੇ ਬੱਚੇ ਦਾ ਵੀ ਨਹੀਂ ਪਤਾ ਜਿੱਦਾਂ ਇੰਨੀ ਠੰਡੀ ਕੋਈ ਹਿਸਾਬ ਨਹੀਂ ਵੀਰੇ ਕੋਲ।
ਸਿੰਘ ਕੁਆਲਿਟੀ ਦੇ ਸਕਦੇ ਤੁਸੀਂ।
ਇਹ ਵੀਰੇ ਸੂਈ ਨੂੰ ਅੱਜ ਚੌਥਾ ਦਿਨ ਆ। ਇਹ 11 ਤੋਂ 12 ਕਿਲੋ ਤੋਂ ਬੋਲੇ ਤੋਂ ਖਾਲੀ ਹੁੰਦੇ ਆ, ਸਾਰੀ ਚੱਲੀ ਕੱਟੀ ਵੀਰੇ ਨੂੰ।
ਹਾਂਜੀ ਹਾਂਜੀ ਬਾਈ ਜੀ, ਥਣ ਗਿੱਟ ਗਿੱਟ ਤੇ ਲੱਗਾ ਦੇਖੋ, ਠੰਡੀ ਸੀਲ ਬਾਈ ਜੀ ਪੂਰੀ ਹੈ।
ਮੈਂ ਨਾ ਵੀਰੇ ਇਦਾਂ ਹੀ ਬਹਿ ਜਾ, ਆਪਾਂ ਜਿੱਥੇ ਮਰਜ਼ੀ ਖਿਲਾਰ ਕੇ ਖਿਲਾਰ ਦੇ। ਇਹਦਾ ਮੁੱਲ ਇਹ ਉਹ ਨਹੀਂ ਹੈਗੀ ਵੀਰੇ,
ਬਾਈ ਜੀ। ਨੋਕ ਵਾਲਾ ਥਣ ਲੱਗਾ ਗਿੱਟ ਗਿੱਟ ਦੀ ਦੂਰੀ ਤੇ।
ਜਿੱਦਾਂ ਮਰਜ਼ੀ ਬਹਿ ਜਾ ਵੀਰੇ, ਇੱਥੋਂ ਪਤਾ ਲੱਗਦਾ ਨਸਲ ਆ, ਦੋ ਦੰਦ ਦੇ ਵੀਰ ਮੂੰਹ ਦਿੰਦੀਆਂ ਲਈ ਦੀਆਂ।
ਹਾਂਜੀ ਹਾਂਜੀ, ਕੁਆਲਿਟੀ ਫੁੱਲ ਬਰੀਕੀ।
ਤੇ ਮੈਂ ਨਾ ਵੀਰੇ ਜਿਹੜੇ ਪੈਰਾਂ ਤੇ ਖਲੋਤੀ ਵੀਰੇ, ਉਸੇ ਪੈਰਾਂ ਤੇ ਖਲੋਤੀ ਤੇ ਇੱਥੋਂ ਪਤਾ ਲੱਗਦਾ ਬਰੀਡਾਂ ਦਾ ਵੀਰੇ ਦੀਆਂ।
ਹਾਂਜੀ ਹਾਂਜੀ, ਤੇ ਬਾਈ ਜੀ ਇਹਦੇ ਮਗਰ ਕੀ ਆ ਗਿਆ?
ਇਹਦੇ ਮਗਰ ਕੱਟਾ ਦੇ ਵੀਰੇ ਦੀਆਂ।
ਇਹਦੇ ਮਗਰ ਚੋਬਰ ਆ ਗਿਆ।
ਹਾਂਜੀ ਹਾਂਜੀ,
ਇਹ ਕੁਆਲਿਟੀ ਮੈਂ ਅੱਜ ਫੁੱਲ ਬੋਲਦੀ ਹੈ।
ਇਹ ਦੇ ਦਾਂਗੇ ਵੀਰੇ 2.25 ਲੱਖ ਦੀ ਦੇ ਦਾਂਗੇ ਵੀਰੇ, 2.25 ਲੱਖ ਦੀ ਦੇ ਦਾਂਗੇ ਝੋਟੀ ਵੀਰੇ।
2.25 ਲੱਖ ਦੀ।
ਟੌਪ ਕਲਾਸ ਹੈ ਜਿਹੜੀ ਝੋਟੀ, ਦੁੱਧ ਪਾਊ 15 ਕਿਲੋ ਦੋਂਦੀ ਕੱਟੀ ਦਦੀਆਂ। ਤੇ ਹੁਣ ਕੱਟੀ ਕੋ ਵੀਰੇ 10 ਤੋਂ 11 ਕਿਲੋ ਦੁੱਧ ਬੋਲੇ ਤੋਂ ਖਾਲੀ ਹੁੰਦਾ, ਸਾਰੀ ਚੱਲੀ ਆ। 15 ਕਿਲੋ ਨਾਰਮਲ ਦੇ ਦੂਗੀ ਵੀ ਬਰੀਕ ਵੇ ਵੀਰੇ।
ਬਾਈ ਜੀ ਇਹੋ ਜਿਹੀਆਂ ਮਈਆਂ ਨੂੰ 15 ਕਿਲੋ ਘੱਟ ਨਹੀਂ ਦੇਣਾ ਚਾਹੀਦਾ, ਜਿੰਨੀ ਬਰੀਕੀ ਝੋਟੀ 'ਚ।
ਹਾਂ, ਬਹੁਤ ਜ਼ਿਆਦਾ ਵੀਰੇ ਐ ਕੁਆਲਿਟੀ, ਸਿੰਗ ਰਿੰਗ ਵਾਲਾ ਲੱਗਾ, ਉਮਰ ਦੋ ਦੰਦ। ਤੇ ਜੇ ਦੋ ਦੰਦ ਵੀਰੇ ਘਰੋਂ ਪਾਲ ਕੇ ਵੇਚੀਏ ਤਾਂ ਉਹ ਮੁੱਲ ਨਹੀਂ 2 ਲੱਖ ਦਾ ਉਹਦਾ ਹੀ ਖਾਈ ਦੀ ਵੀਰ, ਜਿਹੜੀ ਗੱਲ ਕਰਨ ਵਾਲੀ।
ਨਹੀਂ ਨਹੀਂ ਬਾਈ ਜੀ, ਹਾਂਜੀ,
ਐ ਆਹ ਸੀਲੀ ਜਿਹੜੀ ਨਾ ਹਾਰੀ ਸਾਈਜ਼ ਨਹੀਂ ਲੱਗਦੀ।
ਇਹੋ ਜਿਹੀਆਂ ਝੋਟੀਆਂ ਕਿਤੋਂ ਕਿਤੋਂ ਮਿਲਦੀਆਂ।
ਮੈਂ ਨਾ ਵੀਰ ਚਵਾਈ ਵੀ ਇਦਾਂ ਦੀ ਜਿਹੜਾ ਨਲਕਾ ਚੱਲਦਾ ਇਦਾਂ ਚੱਲਦੀ ਵੀਰੇ ਦੀਆਂ। ਤੇ ਇਹ 2.25 ਲੱਖ ਦੀ ਦੇ ਦਾਂਗੇ ਵੀਰੇ ਦੀ।
ਠੀਕ ਠੀਕ, ਬਾਕੀ ਆ ਗਈ 5 ਨੰਬਰ ਤੇ।
ਆ ਗਾੜੀ ਆ ਖੜੀ ਖੋਲ। ਇਹ ਵੀ ਪਹਿਲਣ ਚਾਰ ਦੰਦ ਵੀਰ ਕੱਟੀ, ਇਹਦੇ ਕੋਲ 15 ਤੋਂ 16 ਕਿਲੋ ਦੁੱਧ ਤਿਆਰ ਹੈ ਝੋਟੀ ਕੋਲ ਵੀਰੇ ਦੀਆਂ।
ਫਿਕਸ ਸਾਈਜ਼ ਵਾਲਾ ਅਡਰ ਆ ਗਿਆ ਦਾ ਚੰਦਰੀ ਦਾ।
ਐ ਪੂਰੇ ਸੋਹਣੇ ਅਡਰ ਦੀ ਵੀਰ ਦੀਆਂ। ਇਹਦੇ ਕੋਲ 15 ਕਿਲੋ ਅੱਜ ਸਹੀ ਕੰਡੇ ਵਾਲਾ ਦੁੱਧ ਤਿਆਰ ਹੈ ਝੋਟੀ ਦੀ।
ਇਹਦੇ ਕੋਲ
ਇਹਦੇ ਕੋਲ 15 ਕਿਲੋ ਤਿਆਰ ਹੈ ਦੁੱਧ ਵੀਰ ਜੀ।
ਬਾਕੀ ਬਾਈ ਜੀ ਬਰੀਡ ਵੀ ਬੜੀ ਇਹਦੀ।
ਇਹ ਮੂੰਹ ਚਾਰ ਦੰਦ ਜੇ, ਸਿੰਗ ਰਿੰਗ ਵਾਲਾ, ਉੱਚੀ ਲੰਮੀ ਸੋਹਣੀ ਝੋਟੀ ਵੀਰ ਦੀਆਂ।
ਬਿੰਦੀਆਂ ਵਾਲਾ ਚੱਡਾ ਆ ਗਿਆ। ਬਾਈ ਜੀ ਕੀ ਕੀਮਤ ਕੀ ਇਹਦੀ?
ਇਹ ਵੀਰ ਜੀ ਝੋਟੀ ਦੇ ਦਾਂਗੇ 2 ਲੱਖ ਦੀ ਪੂਰੇ ਦੀ ਦੀਆਂ।
ਤੇ ਬਾਈ ਜੀ ਛੋਟ?
ਛੋਟ ਜਿੰਨੀ ਆਖੋ ਉਨੀ ਕਰ ਦਿੰਦੇ ਵੀਰ ਦੀਆਂ।
ਕਿੰਨੀ ਕਰੋਗੇ ਜੇਕਰ?
ਕਰ ਦਾਂਗੇ 1000 2000, ਜਿੰਨੀ ਆਖੋ ਉਨੀ ਕਰ ਦਿੰਦੇ ਵੀਰ ਦੀ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਤੇ ਕੋਈ ਨਹੀਂ, 5000 ਹੀ ਕਰ ਦਾਂਗੇ, 1.95 ਦੀ ਦੇ ਦਾਂਗੇ ਵੀਰ ਦੀਆਂ।
ਕੁਆਲਿਟੀ ਫੁੱਲ ਬਾਈ ਜੀ।
ਜਹਾਜ਼ ਦੀ ਝੋਟੀ ਵੀਰੇ, 15 ਕਿਲੋ ਕੰਡੇ ਵਾਲਾ ਸਹੀ ਦੁੱਧ ਅੱਜ ਦੀ ਘੜੀ ਚ ਦੁੱਧ ਤਿਆਰ ਹੈ ਵੀਰ ਦੀਆਂ।
ਹਾਂਜੀ ਹਾਂਜੀ।
ਤੇ ਬਾਕੀ ਦੂਜਾ ਦਾ ਆਓ ਤੋਕੜਾਂ ਗੱਭਣਾਂ ਦੀ ਗੱਲ ਕਰਦੇ ਵੀਰੇ। ਇਹ ਮੈਂਹ 8 ਮਹੀਨੇ ਦੀ ਗੱਭਣ ਵੀਰੇ ਦੀਆਂ।
ਆ ਚੰਗੀ ਠੰਡੀ ਮੈਂਹ ਉਧਰ ਦੀ।
ਹਾਂ ਹਾਂ, ਸਾਡੇ ਕੋਲ ਸਾਡੇ ਫਾਰਮ ਤੇ ਗਈ, ਥੋੜੀ ਮਤਲਬ ਲਿੱਸੀ ਜ਼ਰੂਰ ਆ, ਸਿੰਗ ਰਿੰਗ ਵਾਲਾ ਲੱਗਾ, ਸੋਹਣੀ ਜਿੰਨੀ ਵੀ ਕੁਆਲਿਟੀ ਉੱਚੀ ਲੰਮੀ।
ਆਪਣੇ ਫਾਰਮ ਤੋਂ ਵੇਚ ਕੇ ਗਈ। ਬਾਈ ਜੀ ਕਿੰਨੇ ਦੀ ਵੇਚ ਕੇ ਗਈ?
ਆਪਣੇ ਫਾਰਮ ਤੋਂ ਵੀਰੇ ਗਈ ਆ। ਹਾਂਜੀ, ਇਹ 2.25 ਲੱਖ ਦੀ ਵੀਰੇ ਗਈ ਆ ਆਪਣੇ ਫਾਰਮ ਤੋਂ ਦੀਆਂ।
ਕਿੰਨੇ ਦੀ ਵੇਚ ਕੇ ਗਈ?
ਬਾਕੀ ਕੁਆਲਿਟੀ ਦੀ ਨਸਲ ਕਰੀਏ ਫੁੱਲ ਸਾਈਜ਼ ਦੀ।
ਬਾਈ ਜੀ ਬਰੀਡ ਬਹੁਤ ਹੈ, ਡੇਅਰੀਆਂ ਚੋਂ ਆਈ ਥੋੜੀ ਜਿਹੀ ਹੈ ਨਾ।
ਹਾਂ ਵੀਰੇ, ਮੈਂ ਨਾ ਲੋਕਲ ਵੀਰ ਕੋ ਸੇਵਾ ਦੀ ਥੋੜੀ ਘੱਟ ਹੀ ਵੀਰ ਦੀ ਦੀਆਂ, ਤੇ ਬਾਕੀ ਮੈਂ ਇੰਨੀ ਕੁ ਚੰਗੀ ਵੀਰੇ, ਉਹਦੀ ਪੱਧਰੀ ਐ ਹਾਲਤ 'ਚ ਵੀ ਮੈਂ 18 ਕਿਲੋ ਦੁੱਧ ਕੱਢਦੀ ਰਹੀ ਉਹਦੇ ਕੋਲ।
ਹਾਂਜੀ ਹਾਂਜੀ। ਹਾਂਜੀ ਹਾਂਜੀ ਬਾਈ ਜੀ।
ਤੇ ਹੁਣ ਦੁੱਧੋਂ ਡਰਾਈ 2 ਮਹੀਨੇ ਸੂਣ ਚ ਰਹਿ ਗਏ ਆ। ਇਹ ਜੇ ਵੀਰ ਭਰਾ ਨੇ ਲੈਣੀ ਆ, ਆਪਾਂ ਸੌਦਾ ਨਹੀਂ ਕਰਾਂਗੇ, ਇਹ ਪੂਰੇ ਆਪਾਂ ਲੱਖ ਰੁਪਏ ਦੀ ਮੈਂਹ ਦੇ ਦਾਂਗੇ ਵੀਰੇ ਦੀਆਂ।
ਲੱਖ ਰੁਪਏ ਦੀ ਬਾਈ ਜੀ ਤੋਹਫਾ, ਜਿਹਨੇ ਲੈਣਾ ਲੈ ਜਾਓ।
ਇਹ ਤੇ ਵੀਰੇ ਕੋਈ ਨਾ ਆਫਰ ਹੀ ਹੈ, ਮਤਲਬ ਵੀ ਇਹ ਭਾਅ ਦੀ ਵੀਰ ਮੈਂਹ ਨਾ ਮਿਲੂਗੀ। ਜਿਹੜੀ ਗੱਲ ਕਰਦੇ 8 ਮਹੀਨੇ ਦੀ ਗੱਭਣ ਆ ਵੀਰ ਭਰਾ ਵੀ,
ਬਾਈ ਜੀ ਮਹੀਨਾ ਡੇਢ ਸਾਂਭ ਕੇ ਬਾਈ ਜੀ ਤੁਹਾਡੀ 2 ਲੱਖ ਦੀ ਮੈਂਹ ਹੋ ਜਾਣੀ।
ਮਤਲਬ ਕਈ ਵਾਰੀ ਹੁੰਦਾ ਵੀਰ ਭਰਾ ਨੂੰ ਵੀ ਮਤਲਬ ਵੀ ਇਹ 90 ਦੀ ਮਿਲ ਜੇ, 95 ਦੀ ਮਿਲ ਜੇ। ਇਹ ਵੀਰ ਭਰਾ ਨੇ ਲੈਣੀ ਆ, ਇਹ ਆਪਾਂ ਲੱਖ ਦੀ 8 ਮਹੀਨੇ ਦੀ ਗੱਭਣ ਦੇ ਦਾਂਗੇ ਦੀਆਂ।
ਹਾਂਜੀ ਹਾਂਜੀ। ਇੱਕ ਵਾਰੀ ਬਾਈ ਜੀ ਫੋਨ ਲਾਇਓ, ਆਪੇ ਤੁਹਾਨੂੰ ਮਾਣ ਤਾਨ ਕਰ ਦੇਣਗੇ ਵੀਰ ਜੀ।
ਕੋਈ ਨਹੀਂ, ਕਰ ਦਾਂਗੇ ਵੀਰ ਜੀ ਦੀ। ਹਾਂਜੀ ਹਾਂਜੀ।
ਹਾਂਜੀ, ਇੱਕ ਵਾਰੀ ਮੇਰਾ ਵੀਰ ਖੋਲ ਕੇ ਤੁਰ।
ਗਾੜੀ ਅੱਗੇ ਆ ਗਈਆਂ ਝੋਟੀਆਂ ਵੀਰੇ ਦੋ ਆਪਣੇ ਆ ਫੜ ਕੇ ਝੋਟੀ ਬਾਈ। ਅੱਗੇ ਆ ਗਈਆਂ ਝੋਟੀਆਂ। ਆਹ ਝੋਟੀ ਵੀਰੇ 7 ਮਹੀਨੇ ਦੀ ਗੱਭਣ, ਦੁੱਧ ਝੋਟੀ
ਕੁਆਲਿਟੀ ਵੇਖੋ, ਸਿੰਗ ਕੰਡਾ।
7 ਮਹੀਨੇ ਦੀ ਗੱਭਣ, ਦੁੱਧ ਇਹਦੇ ਕੋਲ ਕੱਟੀ ਕੋ ਵੀਰ 12 ਕਿਲੋ ਦੀਆਂ ਅੱਜ ਦੀ ਘੜੀ 'ਚ ਬਣਿਓ। ਤੇ
ਬਾਈ ਜੀ ਇਹ ਵੀ ਆਪਣੇ ਕੋਲ ਆਪਣੇ ਫਾਰਮ ਤੋਂ ਵੇਚ ਕੇ ਗਈ।
ਇਹ ਵੀ ਆਪਣੇ ਫਾਰਮ ਤੋਂ ਵੇਚ ਕੇ ਗਈ ਵੀਰ ਦੀਆਂ।
ਬਾਕੀ ਬਾਈ ਜੀ ਬਰੀਡ ਬਹੁਤ ਆ,
ਕੁਆਲਿਟੀ ਕੁਆਲਿਟੀ ਬਹੁਤ ਚੰਗੀ ਝੋਟੀ ਦੀ ਵੀ, 7 ਮਹੀਨੇ ਦੀ ਗੱਭਣ ਦੇ ਥੱਲੇ ਮਹਿਣਾ ਖਵਾਉਂਦੀ ਹੈ ਵੀਰੇ। ਦੱਸ ਅੱਜ ਵੀ 11 12 ਕਿਲੋ ਦੁੱਧ ਲਈ ਫਿਰਦਾ ਵੀਰੇ ਦੀ ਜਿਹੜੀ ਗੱਲ ਕਰਨੀ।
ਇਹਨਾਂ ਬਾਈ ਜੀ ਇੱਧਰ ਸੱਜਰਾਂ ਥੱਲੇ ਦੁੱਧ ਨਹੀਂ ਆਉਂਦਾ।
ਤੇ ਦੋ ਡੰਗ ਜਿਹੜਾ ਮਰਜ਼ੀ ਤੇ ਚੋ ਕੇ ਖੜੇ ਵੀਰੇ। ਇਹਦੀ ਜੇ ਕੀਮਤ ਦੀ ਗੱਲ ਕਰਦੇ ਆ, ਇਹ ਕੀਮਤ ਦਵਾਂਗੇ 1,35,000 ਦੀ ਦਵਾਂਗੇ ਵੀਰੇ ਦੀਆਂ, 35,000 ਦੀ ਦਵਾਂਗੇ ਵੀਰ ਜੀ ਦੀਆਂ।
ਹਾਂਜੀ ਹਾਂਜੀ। 1,35,000 ਦੀ।
ਤੇ
ਤੇ ਬਾਈ ਜੀ ਇਹ ਬਾਅਦ ਚੋਂ ਆਪਣਾ ਲੈ ਵੀ ਸਕਦੇ ਆ?
ਜੇ ਕਿ ਵੀਰ ਭਰਾ ਨੇ ਤਾਜ਼ੀ ਕਰਕੇ ਦੇਣੀ ਹੋਵੇ, ਆਪਾਂ 2.5 ਦੀ ਵਾਪਸ ਵੀ ਲੈ ਲਾਂਗੇ, ਮਤਲਬ ਫੁੱਲ ਰਾਜੀ ਕਰਦੇ 2.5 ਦੀ ਵਾਪਸ ਲੈ ਲਾਂਗੇ। ਬਾਕੀ ਗੱਲ ਕਰੀਏ।
ਹਾਂਜੀ।
ਜੈਡ ਬਲੈਕ ਹੈ, ਜਾਮਨ ਵਰਗੀ ਜੀ ਤੇ ਝੋਟੀ ਵਧੀਆ ਵੀਰੇ ਦੀਆਂ। ਇੱਕ ਝੋਟੀ ਸਾਡੇ ਕੋਲ ਹੋਰ ਆ ਗਈ ਵੀਰੇ ਦੀਆਂ, ਉਹਦੀ ਗੱਲ ਕਰੀਏ, ਪੂਛ ਥੋੜੀ ਜਿਹੀ ਮਤਲਬ ਸਾਡੇ ਕੋਲ ਉਦਣ ਖੜੀ ਪੂਰੀ ਸੀ, ਮਤਲਬ ਪੂਛ ਉਹਦੇ ਕੋਲ ਵੱਢੀ ਗਈ। ਇਹ ਮੈਂ 4.5 ਮਹੀਨੇ 4.5, ਇਹ 4.5 ਮਹੀਨੇ ਦੀ ਗੱਭਣ ਤੇ ਅੱਜ ਵੀ ਦੁੱਧ ਇਹਦੇ ਕੋਲ ਵੀਰੇ ਆ ਹੁਣੇ ਹਾਲੀ ਖਾਲੀ ਕਰਕੇ ਪਾਸ ਕਰਕੇ ਉੱਥੋਂ ਆਂਦੀ ਆ।
ਹਾਂਜੀ ਹਾਂਜੀ। ਭਾਈ ਸਿੰਗ ਦੇਖ ਸਕਦੇ ਆ ਤੁਸੀਂ, ਫੇਸ ਕੁਆਲਿਟੀ ਦੇ।
ਦੁੱਧ ਇਹਦੇ ਕੋਲ 8 ਕਿਲੋ ਹੈਗਾ ਹੁਣ ਵੀ, ਤੇ ਝੋਟੀ ਬਹੁਤ ਚੰਗੀ ਹੈ ਵੀ, ਵਧੀਆ ਵਧੀਆ।
ਹਾਂਜੀ ਹਾਂਜੀ। ਸੁਪਰਸਟਾਰ ਝੋਟੀ ਏ।
ਹਾਂ, ਇੱਥੇ ਬੰਦ ਹੋ ਵੀਰ ਜੀ। ਤੇ ਮਤਲਬ ਪੂਛ ਇਹਦੀ ਥੋੜੀ ਜ਼ਰੂਰ ਉੱਚੀ ਆ ਤੇ ਜਿਹੜੀ ਗੱਲ ਕਰਨ ਵਾਲੀ ਆ। ਤੇ ਬਾਕੀ ਇਹਨਾਂ ਦੀ ਝੋਟੀ ਠੰਡੀ ਨਹੀਂ ਕਿ ਵੀ 4.5 ਵਜੇ 8 ਕਿਲੋ ਦੁੱਧ ਹੁਣ ਵੀ ਖੁੱਲਾ ਡੁੱਲਾ ਹੈਗਾ ਦੀਆਂ।
ਹਾਂਜੀ ਹਾਂਜੀ।
ਇਹ ਦੇ ਦਾਂਗੇ ਵੀਰੇ
ਮੈਂ ਮਾਂ ਤਾਂ ਨਹੀਂ ਕਰਿਓ।
ਇਹ ਵੀਰੇ ਰੇਟ ਲਾ ਕੇ ਵੀਰੇ 80,000 ਦੀ ਦੇ ਦਾਂਗੇ ਦੇ ਦੀ 80,000 ਦੀ ਦੇ ਦਾਂਗੇ ਵੀਰੇ।
80,000 ਦੀ।
ਇਹ ਝੋਟੀ ਇੱਕ ਗੱਲ ਹੈਗੀ ਆ, ਜਿਹੜਾ ਵੀਰ ਭਰਾ ਵੀ ਲੈ ਜਾ ਪੂਛ ਵਾਲਾ ਲੈ ਵੇਖੇ, ਝੋਟੀ ਵੀ 18 ਤੋਂ 20 ਕਿਲੋ ਦੁੱਧ ਦਿੰਦੀ ਵੀਰੇ ਦੀਆਂ।
ਹਾਂਜੀ।
ਤੇ 4.5 ਮਹੀਨੇ ਦੀ 4.5 ਮਹੀਨੇ ਦੀ ਗੱਭਣ ਹੈ ਵੀਰੇ ਤੇ 8 ਕਿਲੋ ਦੁੱਧ ਆ।
ਬਾਈ ਜੀ ਪੂਛ ਨੂੰ ਕੀ ਕਰਨਾ, ਦੁੱਧ ਚੋਣਾ ਜੇ ਕਿਸੇ ਵੀਰ ਨੇ ਡੇਅਰੀ ਵਾਲੇ ਨੇ।
ਸਿੰਗ ਸੁੰਗ ਲਈ ਭੈਣ ਕੋਲ ਐ ਰਿੰਗ ਵਾਲਾ ਥਣ ਥੁਣ ਵੀ ਸੋਹਣਾ ਲੱਗਾ ਵੀਰੇ।
ਸਿੰਗ ਤੇ ਬਾਈ ਜੀ ਫੁੱਲ ਕੁਆਲਿਟੀ ਆ।
ਇਹ 80,000 ਦੀ ਦੇ ਦਾਂਗੇ ਵੀਰੇ ਤੁਸੀਂ।
ਹਾਂਜੀ ਹਾਂਜੀ। ਥਣ ਲੇਵੇ ਤਾਂ ਐਂ ਪੂਰੀ ਸਾਫ ਆ ਗਈ।
ਹਾਂਜੀ ਹਾਂਜੀ। ਬਾਕੀ ਵੀਰ ਭਰਾ ਸਾਰਾ ਵੇਖਣ ਵਾਲੇ ਮਤਲਬ ਵੀ ਸਾਰੀ ਵੀਡੀਓ ਵੀਰ ਜ਼ਰੂਰ ਵੇਖਿਆ ਕਰੋ।
ਅਬ
ਇਹਨਾਂ ਵੀ ਇਹਦੇ ਵਿੱਚ ਪਤਾ ਨਹੀਂ ਕਿ ਵੀਰ ਭਰਾ ਦੇ ਕਿਹੜੀ ਕਿਦਾਂ ਦੀ ਪਸੰਦ ਆਈ ਨਹੀਂ ਆ, ਕਿਹੜੀ ਕਿਦਾਂ ਦੀ ਕਿਹੜੀ ਕਿਦਾਂ ਦੀ ਪਸੰਦ ਆਈ ਨਹੀਂ ਆ।
ਹਾਂਜੀ। ਕੀ ਪਤਾ ਕਿਹੜਾ ਕਦੋਂ ਤੋਹਫਾ ਦੇ ਦੇਣਾ ਵਿੱਚ। ਹਾਂਜੀ।
ਬਾਕੀ ਇਹਨਾਂ ਵੀ ਪਰਮਾਤਮਾ ਦੀ ਮਿਹਰ 24 ਘੰਟੇ ਵੀ ਸਾਡੇ ਕੋਲ 10 ਮਹੀਆਂ 8 ਮਹੀਆਂ ਸੇਲ ਵਾਸਤੇ ਹੁੰਦਾ।
ਐਡਰੈਸ ਤੇ ਫੋਨ ਨੰਬਰ ਦੱਸ ਦਿਓ।
ਐਡਰੈਸ ਵੀਰ ਜੀ ਜ਼ਿਲ੍ਹਾ ਗੁਰਦਾਸਪੁਰ ਜੇ, ਨੇੜੇ ਫਤਿਹਗੜ੍ਹ ਚੂੜੀਆਂ ਜੇ।
ਹਾਂਜੀ।
9876615127 ਜੇ ਫੋਨ ਨੰਬਰ ਜੇ ਦੀਆਂ।
ਹਾਂਜੀ ਹਾਂਜੀ।
ਤੇ ਬਾਕੀ ਵੀਰ ਭਰਾ ਦਾ ਸਾਰਿਆਂ ਦਾ ਧੰਨਵਾਦ ਕਰਦੇ, ਲਾਈਕ ਤੇ ਕਮੈਂਟ ਜ਼ਰੂਰ ਸ਼ੇਅਰ ਕਰਿਆ ਕਰੋ ਵੀਰੇ।
ਹਾਂਜੀ ਹਾਂਜੀ।
ਸਾਰੇ ਵੀਰ ਭਰਾਵਾਂ ਵੇਖਣ ਵਾਲੇ ਵੀਡੀਓ ਸਾਰਿਆਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।